ਕਈ ਵਾਰ ਨਾ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੀ ਵਿਆਖਿਆ ਵੀ ਕਰਦੇ ਆ ਗੁਰਦੁਆਰਾ ਕੀ ਹੁੰਦਾ ਜੀ ਤੇ ਅਸੀਂ ਕਹਿੰਨੇ ਆ ਜੀ ਜਿਵੇਂ ਹਿੰਦੂਆਂ ਦਾ ਮੰਦਿਰ ਹੁੰਦਾ ਜੀ ਮੁਸਲਮਾਨਾਂ ਦੀ ਮਸਜਿਦ ਹੁੰਦੀ ਹੈ ਜੀ ਓਵੇਂ ਸਿੱਖਾਂ ਦਾ ਗੁਰਦੁਆਰਾ ਹੁੰਦਾ ਜੀ ਇਹ ਗਲਤ ਅਰਥ ਨੇ ਗੁਰਦੁਆਰਾ ਸਾਹਿਬ ਦੇ ਇਹ ਗਲਤ ਅਰਥ ਨੇ ਗੁਰਦੁਆਰਾ ਸਾਹਿਬ ਇਦਾਂ ਨਹੀਂ ਹੈ ਵੀ ਜਿਵੇਂ ਹਿੰਦੂਆਂ ਦਾ ਮੰਦਿਰ ਹੈ ਤੇ ਮੁਸਲਮਾਨਾਂ ਦੀ ਮਸਜਿਦ ਹੈ ਤੇ ਓਵੇਂ ਗੁਰਦੁਆਰਾ ਹੈ ਨਹੀਂ ਇਧਰ ਸਾਡੇ ਘੱਟ ਮਿਲਦੇ ਨੇ ਦੱਖਣ ਭਾਰਤ ਕਿਤੇ ਜਾਓ ਨਾ 2 2 3 3000 ਸਾਲ ਪੁਰਾਣੇ ਮੰਦਰ ਵੀ ਗੁਰਮਖੋ ਮਿਲ ਜਾਂਦੇ ਆ ਜਿੰਨੇ ਤੁਸੀਂ ਪੁਰਾਣੇ ਮੰਦਰ ਦੇਖੋਗੇ ਉਹਨਾਂ ਦੇ ਵਿੱਚ ਅੰਦਰ ਥਾਂ ਕਿੰਨੀ ਕੁ ਹੁੰਦੀ ਹੈ ਇੱਕ ਮੂਰਤੀ ਸਥਾਪਿਤ ਕੀਤੀ ਹੁੰਦੀ ਹੈ ਤੇ ਦੂਜਾ ਪੰਡਤ ਦੇ ਖੜਨ ਦੇ ਲਈ ਥਾਂ ਹੁੰਦੀ ਹੈ ਇੰਨੀ ਕੁ ਥਾਂ ਹੀ ਹੁੰਦੀ ਹੈ ਪੁਰਾਣੇ ਮੰਦਰਾਂ ਦੇ ਵਿੱਚ ਅੱਜ ਕੱਲ੍ਹ ਤੇ ਮੰਦਰ ਹੋਰ ਤਰੀਕੇ ਨਾਲ ਬਣਨ ਲੱਗ ਪਏ ਜਿੰਨੇ ਪੁਰਾਣੇ ਹਿੰਦੂ ਮੰਦਰ ਨੇ ਉਹ ਮੰਦਰ ਕੀ ਹੁੰਦੇ ਸਨ ਮੂਰਤੀ ਲਈ ਥਾਂ ਹੁੰਦੀ ਸੀ ਤੇ ਪੰਡਤ ਦੇ ਖੜਨ ਲਈ ਥਾਂ ਹੁੰਦੀ ਸੀ ਤੇ ਦੂਜੇ ਪਾਸ ਜਿਹੜੀਆਂ ਪੁਰਾਣੀਆਂ ਮਸੀਤਾਂ ਤੇ ਹੁਣ ਵੀ ਉੱਦਾਂ ਨੇ ਮਸੀਤਾਂ ਚ ਕੁਛ ਨਹੀਂ ਹੈ ਇੱਕ ਵੱਡਾ ਹਾਲ ਹੀ ਬਣਿਆ ਹੁੰਦਾ ਉਹਦੇ ਇੱਕ ਪਾਸੇ ਦੱਸਿਆ ਹੁੰਦਾ ਵੀ ਇੱਧਰ ਨੂੰ ਮੂੰਹ ਕਰਕੇ ਜਿਹੜੀ ਹੈ ਉਹ ਨਮਾਜ਼ ਅਦਾ ਕਰਨੀ ਹੈ ਪਰ ਜਦੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਪਹਿਲੀ ਇਮਾਰਤ ਬਣੀ ਨਾ ਵੈਸੇ ਪਹਿਲੇ ਧਰਮਸ਼ਾਲਾ ਸ਼ਬਦ ਵਰਤਿਆ ਜਾਂਦਾ ਸੀ ਪਰ ਗੁਰਦੁਆਰਾ ਸਾਹਿਬ ਦੇ ਤੌਰ ਤੇ ਜਿਹੜੀ ਪਹਿਲੀ ਇਮਾਰਤ ਬਣੀ ਉਹ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਬਣੀ ਤੁਸੀਂ ਅੱਜ ਜਿੰਨੇ ਜਾਨੇ ਦਰਬਾਰ ਸਾਹਿਬ ਦੀ ਜਿਹੜੀ ਇਮਾਰਤ ਹੈ ਤੁਸੀਂ ਦੇਖੋ ਜਿੱਥੇ ਉਹਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰਕਾਸ਼ ਕਰਨ ਦੀ ਥਾਂ ਬਣਾਈ ਗਈ ਜਿੱਥੇ ਰਾਗੀ ਸਿੰਘਾਂ ਦੇ ਕੀਰਤਨ ਕਰਨ ਦੀ ਥਾਂ ਬਣਾਈ ਗਈ ਉੱਥੇ ਸੰਗਤਾਂ ਦੇ ਬੈਠਣ ਦੀ ਥਾਂ ਵੀ ਬਣਾਈ ਗਈ ਬਣੀਆ ਕਿ ਨਹੀਂ ਬਣੀ ਪਿੱਛੇ ਬੀਬੀਆਂ ਇਧਰਲੇ ਪਾਸੇ ਬੈਠਦੀਆਂ ਨੇ ਸਿੰਘ ਪਿਛਲੇ ਪਾਸੇ ਬੈਠਦੇ ਨੇ ਬੈਠ ਸੰਗਤਾਂ ਦੇ ਬੈਠਣ ਨੂੰ ਵੀ ਥਾਂ ਬਣਾਈ ਉਹਦਾ ਕਾਰਨ ਸੀ ਗੁਰੂ ਪਾਤਸ਼ਾਹ ਨੇ ਸਾਨੂੰ ਇਹ ਸਮਝਾਇਆ ਸੀ ਗੁਰਦੁਆਰਾ ਕੋਈ ਪੂਜਾ ਦਾ ਘਰ ਨਹੀਂ ਹੈ ਮੰਦਰ ਦੇ ਵਿੱਚ ਇੱਕ ਮੂਰਤੀ ਹੁੰਦੀ ਹੈ ਇੱਕ ਮੂਰਤੀ ਦੇ ਸਾਹਮਣੇ ਖੜਾ ਪੁਜਾਰੀ ਹੁੰਦਾ ਲੋਕ ਜਾਂਦੇ ਨੇ ਉਸ ਮੂਰਤੀ ਦੀ ਪੂਜਾ ਕਰਦੇ ਨੇ ਪਰ ਮਾਫ਼ ਕਰਨਾ ਗੁਰਦੁਆਰਾ ਤੇ ਪੂਜਾ ਕਰ ਨਹੀਂ ਹੈ ਗੁਰਦੁਆਰਾ ਗੁਰੂ ਨੇ ਪੂਜਾ ਘਰ ਨਹੀਂ ਬਣਾਇਆ ਗੁਰਦੁਆਰਾ ਕੀ ਸੀ ਬਾਣੀ ਤੁਸੀਂ ਬਾਣੀ ਪੜ੍ਹਦੇ ਆਪਾਂ ਸਾਰੇ ਭਾਂਡਾ ਹੱਛਾ ਸੋਏ ਜੋ ਤਿਸ ਭਾਵ ਸੀ ਭਾਂਡਾ ਅਤਮ ਲੀਨ ਤੋਤਾ ਹੱਛਾ ਨਾ ਹੋਏ ਸੀ ਗੁਰੂ ਦਵਾਰ ਹੋਏ ਸੋਜੀ ਪਾਏ ਸੀ ਏਤ ਦਵਾਰੈ ਧੋਏ ਹੱਛਾ ਹੋਏ ਸੀ ਗੁਰਦੁਆਰਾ ਸਿੱਖਿਆ ਦਾ ਕੇਂਦਰ ਸੀ ਗੁਰਦੁਆਰੇ ਸਿੱਖ ਰੱਬ ਦੀ ਪੂਜਾ ਕਰਨ ਵਾਸਤੇ ਨਹੀਂ ਆਉਂਦਾ ਕਿਉਂਕਿ ਸਾਨੂੰ ਗੁਰੂ ਨੇ ਇਹ ਸਮਝਾਇਆ ਕਿ ਜਿਹੜਾ ਪ੍ਰਮਾਤਮਾ ਹੈ ਨਾ ਉਹ ਕੱਲਾ ਮੰਦਰ ਵਿੱਚ ਨਹੀਂ ਹੈ ਉਹ ਪ੍ਰਮਾਤਮਾ ਕੱਲਾ ਗੁਰਦੁਆਰੇ ਵਿੱਚ ਨਹੀਂ ਹੈ ਉਹ ਜਿਹੜਾ ਪ੍ਰਮਾਤਮਾ ਹੈ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ ਸਰਬ ਕਲਾ ਭਰਪੂਰ ਪ੍ਰਭ ਉਹ ਤਾਂ ਸਾਰੀਆਂ ਥਾਵਾਂ ਤੇ ਭਰਪੂਰ ਹੈ ਸਰਬ ਨਿਵਾਸੀ ਸਦਾ ਅਲੇਪਾ ਤੋਹੀ ਸੰਗ ਸਮਾਈ ਸਾਨੂੰ ਸਮਝਾਇਆ ਗੁਰੂ ਨੇ ਜੇ ਰੱਬ ਦੀ ਪੂਜਾ ਕਰਨੀ ਹੋਵੇ ਧਰਤੀ ਦੇ ਕਿਸੇ ਕੋਨੇ ਵਿੱਚ ਬੈਠ ਕੇ ਵੀ ਕੀਤੀ ਜਾ ਸਕਦੀ ਹੈ ਕਿਉਂਕਿ ਉਹ ਪਰਮਾਤਮਾ ਹਰ ਥਾਂ ਦੇ ਉੱਤੇ ਵੱਸਦਾ ਹੈ ਪਰ ਸਿੱਖਾਂ ਗੁਰੂ ਦੀ ਸਿੱਖਿਆ ਤੈਨੂੰ ਹਰ ਥਾਂ ਤੋਂ ਨਹੀਂ ਮਿਲਣੀ ਗੁਰੂ ਦੀ ਸਿੱਖਿਆ ਲੈਣ ਲਈ ਤੈਨੂੰ ਗੁਰੂ ਦੇ ਦਵਾਰੇ ਤੇ ਆਉਣਾ ਪੈਣਾ ਹੈ